ਤੇਰੀ ਮਾਂ ਪਾਗਲ ਐ। ਰਾਤ 1:30 ਵਜੇ ਇੱਕ ਫ਼ੋਨ ਆਉਂਦਾ ਹੈ। ਪੁੱਤਰ ਫ਼ੋਨ ਚੱਕਦਾ ਹੈ ਅਤੇ ਮਾਂ ਕਹਿੰਦੀ ਹੈ, "ਜਨਮਦਿਨ ਮੁਬਾਰਕ ਲੱਲਾ।" ਪੁੱਤਰ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਆਪਣੀ ਮਾਂ ਨੂੰ ਕਹਿੰਦਾ ਹੈ, "ਤੁਹਾਨੂੰ ਸਵੇਰੇ ਫ਼ੋਨ ਕਰਨਾ ਚਾਹੀਦਾ ਸੀ। ਤੁਸੀਂ ਇੰਨੀ ਦੇਰ ਨਾਲ ਮੇਰੀ ਨੀਂਦ ਕਿਉਂ ਖ਼ਰਾਬ ਕੀਤੀ?" ਉਹ ਇਹ ਕਹਿੰਦਾ ਹੈ ਅਤੇ ਫ਼ੋਨ ਕੱਟ ਦਿੰਦਾ ਹੈ। ਥੋੜ੍ਹੀ ਦੇਰ ਬਾਅਦ ਪਿਤਾ ਫ਼ੋਨ ਕਰਦਾ ਹੈ। ਪੁੱਤਰ ਆਪਣੇ ਪਿਤਾ ਉੱਤੇ ਗੁੱਸਾ ਨਹੀਂ ਕਰਦਾ, ਸਗੋਂ ਕਹਿੰਦਾ ਹੈ, "ਤੁਹਾਨੂੰ ਸਵੇਰੇ ਫ਼ੋਨ ਕਰਨਾ ਚਾਹੀਦਾ ਸੀ।" ਫਿਰ ਪਿਤਾ ਕਹਿੰਦਾ ਹੈ, "ਮੈਂ ਤੁਹਾਨੂੰ ਇਸ ਲਈ ਫ਼ੋਨ ਕੀਤਾ ਕਿਉਂਕਿ ਤੁਸੀਂ ਕਿਹਾ ਸੀ, ਤੇਰੀ ਮਾਂ ਪਾਗਲ ਐ। ਕੀ ਉਸ ਨੇ ਇੰਨੀ ਦੇਰ ਰਾਤ ਫ਼ੋਨ ਕੀਤਾ ਸੀ? ਉਹ 25 ਸਾਲ ਪਹਿਲਾਂ ਪਾਗਲ ਹੋ ਗਈ ਸੀ। ਜਦੋਂ ਡਾਕਟਰ ਨੇ ਉਸ ਨੂੰ ਆਪਰੇਸ਼ਨ ਕਰਵਾਉਣ ਲਈ ਕਿਹਾ ਤਾਂ ਉਸ ਨੇ ਇਨਕਾਰ ਕਰ ਦਿੱਤਾ। ਉਹ ਮਰਨ ਲਈ ਤਿਆਰ ਸੀ, ਪਰ ਆਪਰੇਸ਼ਨ ਨਹੀਂ ਹੋਇਆ। ਤੁਹਾਡਾ ਜਨਮ 1:30 ਵਜੇ ਹੋਇਆ ਸੀ। ਉਸ ਨੂੰ ਦੁਪਹਿਰ 6 ਵਜੇ ਤੋਂ 1:30 ਵਜੇ ਤੱਕ ਜਣੇਪੇ ਦੀਆਂ ਪੀੜਾਂ ਲੱਗੀਆਂ। ਪਰ ਜਿਵੇਂ ਹੀ ਤੁਹਾਡਾ ਜਨਮ ਹੋਇਆ, ਉਹ ਸਾਰਾ ਦਰਦ ਭੁੱਲ ਗਈ। ਉਸ ਦੀ ਖੁਸ਼ੀ ਦਾ ਕੋਈ ਹੱਦ ਨਹੀਂ ਸੀ। ਤੁਹਾਡੇ ਜਨਮ ਤੋਂ ਪਹਿਲਾਂ ਡਾਕਟਰ ਨੇ ਸਾਨੂੰ ਇੱਕ ਦਸਤਾਵੇਜ਼ 'ਤੇ ਦਸਤਖ਼ਤ ਕਰਨ ਲਈ ਕਿਹਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਜੇਕਰ ਕੁਝ ਹੋਇਆ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਮੈਂ ਤੁਹਾਨੂੰ ਸਾਲ ਵਿੱਚ ਇੱਕ ਵਾਰ ਫ਼ੋਨ ਕੀਤਾ ਸੀ ਅਤੇ ਤੁਹਾਡੀ ਨੀਂਦ ਭੰਗ ਹੋ ਗਈ ਸੀ। ਪਿਛਲੇ 25 ਸਾਲਾਂ ਤੋਂ ਉਹ ਮੈਨੂੰ ਹਰ ਰਾਤ 1:30 ਵਜੇ ਜਗਾ ਕੇ ਕਹਿੰਦੀ ਆ ਰਹੀ ਹੈ, ਦੇਖੋ ਸਾਡਾ ਪੁੱਤਰ ਇਸ ਸਮੇਂ ਪੈਦਾ ਹੋਇਆ ਸੀ। ਮੈਂ ਤੁਹਾਨੂੰ ਇਹ ਦੱਸਣ ਲਈ ਫ਼ੋਨ ਕੀਤਾ ਸੀ।" ਇਹ ਕਹਿ ਕੇ ਪਿਤਾ ਫ਼ੋਨ ਕੱਟ ਦਿੰਦਾ ਹੈ। ਪੁੱਤਰ ਸੁੰਨ ਹੋ ਜਾਂਦਾ ਹੈ। ਸਵੇਰੇ ਉਹ ਆਪਣੀ ਮਾਂ ਦੇ ਘਰ ਜਾਂਦਾ ਹੈ, ਉਸ ਦੇ ਪੈਰ ਫੜਦਾ ਹੈ ਅਤੇ ਮੁਆਫ਼ੀ ਮੰਗਦਾ ਹੈ। ਮਾਂ ਫਿਰ ਕਹਿੰਦੀ ਹੈ, "ਦੇਖੋ ਮੇਰਾ ਪੁੱਤਰ ਵਾਪਸ ਆ ਗਿਆ ਹੈ।" ਫਿਰ ਉਹ ਆਪਣੇ ਪਿਤਾ ਤੋਂ ਮੁਆਫ਼ੀ ਮੰਗਦਾ ਹੈ ਅਤੇ ਪਿਤਾ ਕਹਿੰਦਾ ਹੈ, "ਹੁਣ ਤੱਕ ਉਹ ਕਹਿੰਦੀ ਸੀ, ਸਾਨੂੰ ਕੋਈ ਚਿੰਤਾ ਨਹੀਂ ਹੈ, ਸਾਡਾ ਪੁੱਤਰ ਸਾਡੀ ਦੇਖਭਾਲ ਕਰੇਗਾ। ਪਰ ਹੁਣ ਤੁਸੀਂ ਜਾਓ। ਮੈਂ ਤੁਹਾਡੀ ਮਾਂ ਨੂੰ ਕਹਾਂਗਾ ਕਿ ਚਿੰਤਾ ਨਾ ਕਰੋ, ਮੈਂ ਹਮੇਸ਼ਾ ਵਾਂਗ ਤੁਹਾਡਾ ਧਿਆਨ ਰੱਖਾਂਗਾ।" ਫਿਰ ਮਾਂ ਕਹਿੰਦੀ ਹੈ, "ਮੈਨੂੰ ਮਾਫ਼ ਕਰ ਦਿਓ, ਉਹ ਮੇਰਾ ਪੁੱਤਰ ਹੈ। ਹਰ ਕੋਈ ਜਾਣਦਾ ਹੈ ਕਿ ਤੁਸੀਂ ਜੋ ਮਰਜ਼ੀ ਕਹੋ, ਦੁਨੀਆ ਵਿੱਚੋਂ ਇੱਕੋ ਇੱਕ ਮਾਂ ਹੀ ਹੈ ਜੋ ਪਿਆਰ ਨਾਲ ਤੁਹਾਡੇ ਗੱਲ੍ਹ ਨੂੰ ਛੂੰਹਦੀ ਰਹੇਗੀ। ਜੇਕਰ ਪਿਤਾ ਥੱਪੜ ਨਹੀਂ ਮਾਰਦਾ ਤਾਂ ਪੁੱਤਰ ਉਸ ਦੇ ਸਿਰ 'ਤੇ ਬੈਠ ਜਾਵੇਗਾ। ਇਸ ਲਈ ਇੱਕ ਪਿਤਾ ਲਈ ਸਖ਼ਤ ਹੋਣਾ ਜ਼ਰੂਰੀ ਹੈ। ਮਾਪਿਆਂ ਨੂੰ ਤੁਹਾਡੀ ਦੌਲਤ ਦੀ ਨਹੀਂ, ਸਗੋਂ ਆਪਣੇ ਪਿਆਰ ਅਤੇ ਸਮੇਂ ਦੀ ਲੋੜ ਹੈ। ਉਹਨਾਂ ਨੂੰ ਪਿਆਰ ਦਿਓ। ਮਾਂ ਦਾ ਪਿਆਰ ਅਨਮੋਲ ਹੈ। ਬੇਨਤੀ: ਜੇਕਰ ਇਹ ਪੜ੍ਹਨ ਤੋਂ ਬਾਅਦ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪੈਣ ਤਾਂ ਉਹਨਾਂ ਨੂੰ ਨਾ ਰੋਕੋ, ਉਹਨਾਂ ਨੂੰ ਵਹਿਣ ਦਿਓ। ਤੁਹਾਡਾ ਦਿਲ ਹਲਕਾ ਮਹਿਸੂਸ ਹੋਵੇਗਾ। ਮਾਪੇ ਰੱਬ ਤੋਂ ਵੀ ਵੱਡੇ ਹੁੰਦੇ ਹਨ। ਲਵਦੀਪ ਕੌਰ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।